ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਸੀ ਰਘਵੀਰ ਵੜੈਚ ਦੁਆਰਾ ਲਿਖੀ ਗਈ ਕਹਾਣੀ ਪੰਮੀ ਭੂਆ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਲਾੜੇ ਦੇ ਭਰਾ ਨੇ ਗੁੱਸੇ ਵਿੱਚ ਆ ਕੇ ਦੂਜਾ ਫਾਇਰ ਸਟੇਜ ਵੱਲ ਨੂੰ ਕੀਤਾ। ਕੋਈ ਪਿੱਛੋਂ ਵਿੱਚ ਵੱਜਿਆ ਤੇ ਗੋਲੀ ਸਟੇਜ ਦੇ ਨਾਲ ਬੈਠੇ ਲਾੜੇ ਤੇ ਜਾ ਵੱਜੀ। ਹਫੜਾ ਦਫੜੀ ਮੱਚ ਗਈ, ਚੀਕ ਚਿਹਾੜਾ ਪੈ ਗਿਆ। ਪੰਡਾਲ ਪਲਾਂ ਵਿੱਚ ਹੀ ਖਾਲੀ ਹੋ ਗਿਆ, ਹਾਸੇ ਦਾ ਤਮਾਸ਼ਾ ਬਣ ਗਿਆ। ਪੰਮੀ ਵੀ ਮੁੰਡੇ ਕੁੜੀਆਂ ਨੂੰ ਲੈ ਕੇ ਪਤਲੀ ਗਲੀ ਹੋ ਲਈ। ਕੰਡੋਏ ਪਹੁੰਚ ਕੇ ਪੰਮੀ ਬੋਲੀ, ਕਿਹਾ ਸੀ ਨਾ ਸਵੇਰੇ, ਜਿਸ ਦਿਨ ਇਹ ਬੁੜਾ ਮੱਥੇ ਲੱਗ ਜਾਵੇ ਸਾਰਾ ਦਿਨ ਰੋਟੀ ਨਸੀਬ ਨਹੀਂ ਹੁੰਦੀ। ਕੱਪੜੇ ਬਦਲ ਲਵੋ, ਕਿਸੇ ਢਾਬੇ ਤੇ ਚੱਲ ਕੇ ਰੋਟੀ ਖਾ ਕੇ ਆਉਂਦੇ ਹਾਂ। ਜਿਵੇਂ ਹੀ ਉਹ ਕੱਪੜੇ ਬਦਲ ਕੇ ਬਾਹਰ ਨਿਕਲੇ, ਬੁੜਾ ਉਹਨਾਂ ਨੂੰ ਦੇਖਣ ਸਾਰ ਬੋਲਣ ਲੱਗ ਪਿਆ। ਦੇਖ ਤਾਂ ਕਿਵੇਂ ਮੂੰਹ ਸਿਰ ਮੱਥੀ ਫਿਰਦੀਆਂ ਨੇ, ਜਿਵੇਂ ਔਤ ਦੀ ਸਮਾਧ ਲਿਪੀ ਹੋਵੇ। ਪਤਾ ਨਹੀਂ ਕੀ ਲਾਉਂਦੀਆਂ ਨੇ, ਡਾਟ ਮਾਰਦੀ ਆ ਇਹਨਾਂ ਕੋਲੋਂ। ਪੰਮੀ ਹੱਸ ਕੇ ਬੋਲੀ, ਚੌਰਿਆ, ਇਸ ਨੂੰ ਸੈਂਟ ਕਹਿੰਦੇ ਨੇ। ਕਦੇ ਬੁੜੀ ਨੂੰ ਕੁਝ ਲੈ ਕੇ ਦਿੱਤਾ ਹੋਵੇ ਤਾਂ ਪਤਾ ਹੋਵੇ। ਉਹ ਕਰਮਾਂ ਵਾਲੀ ਤਾਂ ਜਦੋਂ ਦੀ ਵਿਆਹ ਕੇ ਆਈ ਆ, ਡੰਗਰਾਂ ਵਾਲੇ ਅੰਦਰ ਗੋਹੇ ਕੂੜੇ ਨੂੰ ਹੀ ਡਾਹ ਰੱਖੀ ਆ। ਦੇਖ ਲਾ, ਤਾਂ ਹੀ ਤਾਂ ਤੇਰੇ ਜਵਾਕ ਵੀ ਕੱਟੂਆਂ ਵਰਗੇ ਹੋਏ ਨੇ। ਹਾ ਹਾ। ਪੰਮੀ ਦਾ ਇੱਕੋ ਮਨਪਸੰਦ ਢਾਬਾ ਹੈ, ਮਿੱਤਰਾਂ ਦਾ ਢਾਬਾ। ਡਰਾਈਵਰ ਨੂੰ ਪਤਾ ਹੈ, ਉਹ ਆਪੇ ਲੈ ਆਇਆ ਹੈ ਢਾਬੇ ਤੇ। ਇਸ ਢਾਬੇ ਤੇ ਵਾਣ ਦੇ ਮੰਜੇ ਲੱਗੇ ਹੋਏ ਨੇ, ਵਿਚਾਲੇ ਫੱਟੇ ਲਾਏ ਹੋਏ ਨੇ। ਇੱਕ ਮੰਜੇ ਤੇ ਦੋ ਦੋ ਜੀ ਬੈਠ ਕੇ ਰੋਟੀ ਖਾ ਸਕਦੇ ਨੇ। ਪੰਮੀ ਨੂੰ ਬਹੁਤ ਚੰਗਾ ਲੱਗਦਾ ਮੰਜੇ ਤੇ ਬਹਿ ਕੇ ਆਰਾਮ ਨਾਲ ਰੋਟੀ ਖਾਣੀ। ਪੰਮੀ ਬੈਠਦੇ ਸਾਰ ਬੋਲੀ, ਕੈਲੂ ਬੁੜੇ ਨੂੰ ਜਿੰਨੀ ਦੇਰ ਹੁਰਕ ਨਾ ਮਾਰ ਲਵਾਂ ਮੈਨੂੰ ਭੁੱਖ ਨਹੀਂ ਲੱਗਦੀ। ਉਸ ਚੰਦਰੇ ਨਾਲ ਵੀ ਅਜੀਬ ਜਿਹਾ ਮੋਹ ਆ। ਜਿਹੋ ਜਿਹੀ ਮਰਜ਼ੀ ਟਿੱਚਰ ਕਰ ਲਵੋ, ਫੇਰ ਉਹੇ ਜਿਹੇ ਹੋ ਜਾਈਦਾ, ਫੇਰ ਆ ਜਾਂਦਾ ਬਹਿਸਣ ਨੂੰ। ਪੰਮੀ ਭੂਆ ਦੇ ਨਾਲ ਮੰਜੀ ਤੇ ਸ਼ਿੰਦੀ ਬੈਠੀ ਆ। ਉਸਨੇ ਰੋਟੀ ਦਾ ਆਰਡਰ ਦਿੱਤਾ ਤੇ ਨਾਲ ਕਾਫੀ ਹਰੀਆਂ ਮਿਰਚਾਂ ਤੇ ਅਚਾਰ ਲਿਆਉਣ ਲਈ ਕਿਹਾ ਹੈ। ਪੰਮੀ ਬਹੁਤ ਸ਼ੌਕੀਨ ਹੈ ਇਸ ਸਭ ਦੀ। ਕੁੜੀਆਂ ਮੁੰਡੇ ਵੀ ਬੈਠੇ ਰੋਟੀ ਦਾ ਇੰਤਜ਼ਾਰ ਕਰ ਰਹੇ ਨੇ। ਸਭ ਨੂੰ ਭੁੱਖ ਲੱਗੀ ਆ। ਸਵੇਰ ਦਾ ਕੁਝ ਨਹੀਂ ਖਾਧਾ। ਤਕਰੀਬਨ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਗੋਲੀ ਚੱਲਣ ਤੱਕ ਨੱਚਦੇ ਰਹੇ ਸੀ ਉਹ ਸਾਰੇ। ਰੋਟੀ ਲੱਗੀ ਤਾਂ ਮੋਬਾਈਲ ਫੋਨ ਬੋਲ ਪਿਆ। ਫੋਨ ਦੇਖ ਕੇ ਪੰਮੀ ਬੋਲੀ, ਆ ਗਿਆ ਭੁੱਖ ਦੇ ਭਨੋਈਏ ਦਾ ਫੋਨ। ਮੈਂ ਤਾਂ ਕਦੋਂ ਦੀ ਉਡੀਕਦੀ ਸੀ ਕਿ ਇਸ ਵਾਰ ਥਾਣੇ ਤੋਂ ਫੋਨ ਕਿਉਂ ਨਹੀਂ ਆਇਆ। ਗਵਾਹੀ ਭਰਨ ਲਈ ਬੁਲਾਉਣਾ ਤਾਂ ਇਹਨਾਂ ਦਾ ਬਹਾਨਾ ਹੁੰਦਾ, ਹਿੱਸਾ ਤਾਂ ਵੇਲਾਂ ਵਿੱਚੋਂ ਮੰਗਣਾ ਹੁੰਦਾ। ਇਹਨਾਂ ਦਾ ਵੀ ਸਰਿਆ ਹੀ ਪਿਆ। ਅਸੀਂ ਤਾਂ ਨੱਚ-ਨੱਚ ਕੇ ਪੈਸੇ ਇਕੱਠੇ ਕਰਦੇ ਹਾਂ, ਇਸ ਲਈ ਬਗੈਰ ਨੱਚਿਆਂ ਹੀ ਹਿੱਸਾ ਮੰਗਣ ਲੱਗ ਪੈਂਦੇ ਨੇ। ਜਿਸ ਵਿਆਹ ਵਿੱਚ ਕੋਈ ਵਾਰਦਾਤ ਹੋ ਜਾਵੇ ਉਹ ਵੀ ਮਹਿੰਗਾ ਪੈ ਜਾਂਦਾ, ਮੁਫਤ ਦਾ ਹੀ ਨੱਚਣ ਹੋ ਜਾਂਦਾ।
ਪਹਿਲਾਂ ਰੋਟੀ ਖਾ ਲਾ ਭੂਆ, ਫੇਰ ਗੱਲ ਕਰ ਲਵੀਂ, ਸ਼ਿੰਦੇ ਵਿੱਚੇ ਟੋਕਦੀ ਬੋਲੀ। ਸਵੇਰੇ ਗੱਲ ਕਰ ਲਾਂਗੇ, ਪੰਮੀ ਥਾਲੀ ਵਿੱਚੋਂ ਰੋਟੀ ਚੁੱਕ ਬੁਰਕੀ ਤੋੜਦੀ ਬੋਲੀ। ਰੋਟੀ ਖਾ ਕੇ ਉਹ ਸਭ ਜਿਵੇਂ ਹੀ ਘਰ ਮੁੜੇ, ਰਾਹ ਵਿੱਚ ਕਰਨੈਲ ਬਾਬਾ ਬਾਹਰ ਖੜ੍ਹਾ ਹੀ ਮਿਲ ਗਿਆ। ਪੰਮੀ ਬੋਲੀ, ਆ ਬੁੜ੍ਹੇ ਕੋਲ ਗੱਡੀ ਰੋਕ, ਰੋਟੀ ਹਜ਼ਮ ਕਰ ਲਈਏ। ਜਿਵੇਂ ਹੀ ਕਰਨੈਲ ਕੋਲ ਲਿਜਾ ਕੇ ਡਰਾਈਵਰ ਨੇ ਗੱਡੀ ਰੋਕੀ ਤਾਂ ਉਹ ਕੁਝ ਨਹੀਂ ਬੋਲਿਆ। ਪੰਮੀ ਬੁੜ੍ਹੇ ਨੂੰ ਟਿੱਚਰ ਕਰਦੀ ਬੋਲੀ, ਕੈਲੂ ਬਾਬੂ, ਮੈਨੂੰ ਤਾਂ ਤੂੰ ਕੋਈ ਛਲੇਡਾ ਲੱਗਦਾ, ਮੈਂ ਕਿਤੇ ਵੀ ਜਾਵਾਂ ਤੂੰ ਹਮੇਸ਼ਾ ਰਾਹ ਵਿੱਚ ਮਿਲ ਹੀ ਜਾਂਦਾ। ਛਲੇਡਾ ਹੋਊ ਤੇਰਾ ਪਿਓ, ਖਬਰਦਾਰ ਜੇ ਤੈਂ ਮੈਨੂੰ ਕੈਲੂ ਕਿਹਾ। ਕਰਨੈਲ ਸਿੰਘ ਨਾਂ ਮੇਰਾ। ਕਰਨੈਲ ਬਾਬਾ ਭੜਕ ਗਿਆ ਸੀ। ਲੈ ਹੈ, ਤੂੰ ਤਾਂ ਗੁੱਸਾ ਹੀ ਕਰ ਗਿਆ ਲੱਗਦਾ। ਜਦੋਂ ਤੇਰੀ ਨੱਪਲੋ ਜਿਹੀ ਲੜ ਕੇ ਤੈਨੂੰ ਕਹਿੰਦੀ ਹੁੰਦੀ ਆ ਫਿਰ ਰੱਬ ਕਰੇ ਤੂੰ ਮਰ ਜਾਵੇਂ ਕੈਲੂਆ, ਉਦੋਂ ਤਾਂ ਤੂੰ ਕੁਝ ਨਹੀਂ ਬੋਲਦਾ। ਹੁਣ ਜਿਹੜਾ ਤੇਰਾ ਘਰ ਵਿੱਚ ਨਾਮ ਆ, ਸਾਨੂੰ ਤਾਂ ਉਸੇ ਦਾ ਪਤਾ। ਪੰਮੀ ਹੱਸ ਕੇ ਬੋਲੀ। ਪੰਮੀ, ਆ ਇੱਕ ਨੰਬਰ ਮਿਲਾ ਕੇ ਦੇਈਂ, ਖੁਸ਼ਖਬਰੀ ਦੇਣੀ ਆ ਰਿਸ਼ਤੇਦਾਰੀ ਵਿੱਚ। ਕਰਨੈਲ ਬੁੜ੍ਹਾ ਵਿੱਚ ਹੀ ਬੋਲ ਪਿਆ। ਸ਼ਰਮ ਕਰ, ਇਸ ਉਮਰੇ ਫੇਰ ਖੁਸ਼ਖਬਰੀ, ਤੂੰ ਨਾ ਹਟੇ ਬੁੜ੍ਹੇ ਦਾ ਲਹੂ ਪੀਣੋਂ। ਖਬਰਾਂ ਕਿਹੜੇ ਗਿੱਦੜ ਖਾਧੇ ਹੋਏ ਨੇ ਤੇਰੇ। ਪਹਿਲਾਂ ਚਾਰ ਵਿਚੂੰਗੜੇ ਜੰਮ ਦਿੱਤੇ, ਅਜੇ ਕਸਰ ਬਾਕੀ ਸੀ। ਪੰਮੀ ਨੰਬਰ ਮਿਲਾ ਕੇ ਜ਼ੋਰ-ਜ਼ੋਰ ਦੀ ਹੱਸਦੀ ਬੋਲੀ। ਬੈਲ ਗਈ ਤਾਂ ਫੋਨ ਕਰਨੈਲ ਸਿੰਘ ਨੂੰ ਫੜਾ ਦਿੱਤਾ। ਕਰਨੈਲ ਸਿੰਘ ਫੋਨ ਮਿਲੇ ਤੋਂ ਬੋਲਿਆ, ਹੈਲੋ, ਕੌਣ ਬੋਲਦਾ? ਤਾਂ ਅਗਾਂਹ ਵਾਲੇ ਨੇ ਜਵਾਬ ਦਿੱਤਾ, ਮੈਂ ਬੋਲਦਾ। ਕਰਨੈਲ ਪੰਮੀ ਨੂੰ ਫੋਨ ਫੜਾਉਂਦਿਆਂ ਬੋਲਿਆ, ਆ ਚੱਕ ਤੇਰਾ ਫੋਨ, ਇਹ ਚਪੇੜ ਜਿਹਾ ਤਾਂ ਖਰਾਬ ਆ, ਇਸ ਵਿੱਚ ਤਾਂ ਇੱਧਰੋਂ ਵੀ ਮੈਂ ਬੋਲਦਾ ਤੇ ਉੱਧਰੋਂ ਵੀ ਮੈਂ ਬੋਲਦਾ। ਕਰਨੈਲ ਖਿਝ ਕੇ ਬੋਲਿਆ। ਪੰਮੀ ਦਾ ਤਾਂ ਹਾਸਾ ਨਹੀਂ ਸੀ ਬੰਦ ਹੋ ਰਿਹਾ। ਉਸਨੇ ਦੁਬਾਰਾ ਫੋਨ ਮਿਲਾਇਆ ਤੇ ਕਿਹਾ, ਆ ਤੁਹਾਡੇ ਨਾਲ ਕੰਢੋਏ ਵਾਲੀ ਕੈਲੂ ਬੁੜਾ ਗੱਲ ਕਰਨੀ ਚਾਹੁੰਦਾ, ਗੱਲ ਕਰ ਲਓ। ਬੁੜਬੁੜ ਕਰਦਾ ਕਰਨੈਲ ਫੋਨ ਅੰਦਰ ਲੈ ਗਿਆ। ਸ਼ਿੰਦੀ ਗੱਡੀ ਵਿੱਚ ਬੈਠੀ ਸੋਚ ਰਹੀ ਸੀ ਕਿ ਪੰਮੀ ਭੂਆ ਕਿਸ ਚੀਜ਼ ਦੀ ਬਣੀ ਹੋਈ ਆ, ਇਹ ਹਾਸੇ ਠੱਠਿਆਂ ਦੇ ਪਿੱਛੇ ਪਤਾ ਨਹੀਂ ਕਿਹੜਾ ਕਿਹੜਾ ਦੁੱਖ ਲੁਕੋਈ ਬੈਠੀ ਆ। ਜਿਵੇਂ ਹੀ ਸਾਰੇ ਘਰ ਅੰਦਰ ਜਾਣ ਲੱਗੇ, ਸ਼ਿੰਦੀ ਪੰਮੀ ਦਾ ਹੱਥ ਫੜ ਕੇ ਛੱਤ ਤੇ ਲੈ ਗਈ। ਪੰਮੀ ਭੂਆ ਨੂੰ ਰਾਤ ਜੋ ਗੱਲ ਸੁਣਾ ਰਹੀ ਸੀ, ਉਹ ਤਾਂ ਵਿੱਚੇ ਰਹਿ ਗਈ ਸੀ। ਸੁਣਾ ਨਾ ਅੱਗੇ, ਸੁਣਾ ਕੀ ਹੋਇਆ? ਪੰਮੀ ਕੁਝ ਦੇਰ ਖਾਮੋਸ਼ ਰਹਿਣ ਬਾਅਦ ਬੋਲੀ, ਸ਼ਿੰਦੀਏ, ਸਾਡੀ ਨਾ ਮਾਂ ਦੇ ਨੈਣ ਨਕਸ਼ ਬਹੁਤ ਤਿੱਖੇ ਸੀ। ਅਸੀਂ ਦੋਵੇਂ ਭੈਣਾਂ ਉਸੇ ਤੇ ਗਈਆਂ ਸੀ। ਸਾਡੇ ਤੇ ਵੀ ਬਹੁਤ ਰੰਗ ਰੂਪ ਚੜ੍ਹਿਆ ਸੀ। ਜਦੋਂ ਅਸੀਂ ਜਵਾਨੀ ਦੀ ਦਹਿਲੀਜ਼ ਤੇ ਪੈਰ ਰੱਖਿਆ ਸੀ ਨਾ, ਤਾਂ ਮਾਂ ਬੀਹੀ ਵਿੱਚ ਖੁੱਲ੍ਹਦਾ ਦਰ ਹਮੇਸ਼ਾ ਭੇੜ ਕੇ ਰੱਖਣ ਨੂੰ ਕਹਿੰਦੀ ਸੀ। ਅਸੀਂ ਦੋਵੇਂ ਭੈਣਾਂ ਸਹੇਲੀਆਂ ਵਰਗੀਆਂ ਸੀ। ਇੱਕ ਦਿਨ ਨਾ ਗੁਆਂਢੀਆਂ ਦੇ ਮੁੰਡੇ ਦਾ ਵਿਆਹ ਹੋਇਆ। ਮਾਂ ਕਹਿਣ ਲੱਗੀ, ਜਾਓ ਪੰਮੀ ਬਹੂ ਨੂੰ ਮੂੰਹ ਦਿਖਾਈ ਦਾ ਸ਼ਗਨ ਦੇ ਆਓ। ਸ਼ਗਨ ਦੇ ਕੇ ਜਲਦੀ ਘਰ ਮੁੜ ਆਇਓ ਪੁੱਤ। ਪਿੰਡ ਦੀਆਂ ਤੀਵੀਆਂ ਘੁੰਡ ਚੱਕ ਚੱਕ ਬਹੂ ਦੇ ਦੇਖਣ, ਤਾਰੀਫਾਂ ਕਰਨ ਨਾਲੇ ਸ਼ਗਨ ਦੇਈ ਜਾਣ। ਘਰ ਆ ਕੇ ਮੇਰੀ ਛੋਟੀ ਭੈਣ ਮੈਨੂੰ ਕਹਿਣ ਲੱਗੀ, ਪੰਮੀ ਭੈਣ, ਜਦੋਂ ਤੇਰਾ ਵਿਆਹ ਹੋਇਆ ਤੈਨੂੰ ਵੀ ਤੇਰੇ ਸਹੁਰਿਆਂ ਦੀਆਂ ਤੀਵੀਆਂ ਇਸੇ ਤਰ੍ਹਾਂ ਦੇਖਣ ਆਉਣਗੀਆਂ।
ਉਹ ਤਾਂ ਮੇਰੀ ਭੈਣ ਨੂੰ ਦੇਖ ਕੇ ਹੈਰਾਨ ਰਹਿ ਜਾਣਗੀਆਂ, ਕਹਿਣਗੀਆਂ ਇਹ ਪਰੀ ਕਿੱਥੋਂ ਆਈ ਆ। ਮੈਂ ਕਿਹਾ, ਲੋਕ ਬਹੂ ਦੀ ਨੁਮਾਇਸ਼ ਪਤਾ ਨਹੀਂ ਕਿਉਂ ਲਗਾਉਂਦੇ ਨੇ, ਨਾਲ ਮੁੰਡੇ ਨੂੰ ਵੀ ਬਿਠਾਉਣਾ ਚਾਹੀਦਾ ਹੈ ਉੱਤੇ ਦੋੜਾ ਦੇ ਕੇ, ਉਸ ਨੂੰ ਵੀ ਪਤਾ ਲੱਗੇ ਕਿ ਲੋਕ ਕਿਵੇਂ ਝਾਕਦੇ ਨੇ ਆ ਆ ਕੇ। ਕਿਹੋ ਜਿਹਾ ਮਹਿਸੂਸ ਹੁੰਦਾ ਜਦੋਂ ਕੋਈ ਮੂੰਹ ਦੇਖ ਕੇ ਬਿੰਦ ਕੁ ਲਈ ਚੁੱਪ ਕਰ ਜਾਂਦੀ ਏ। ਬਹੂ ਤਾਂ ਸੋਚਦੀ ਹੋਊ, ਪਤਾ ਨਹੀਂ ਹੁਣ ਇਸ ਨੇ ਕੀ ਕਹਿ ਦੇਣਾ। ਬਹੁਤ ਚਾਅ ਸੀ ਸਾਨੂੰ ਸਾਡੇ ਵਿਆਹ ਦਾ। ਅਸੀਂ ਕਈ ਵਾਰ ਆਪਣੇ ਗੁੱਡੀਆਂ ਪਟੋਲਿਆਂ ਦਾ ਵਿਆਹ ਕਰਨਾ। ਜਦੋਂ ਖੇਡ-ਖੇਡ ਵਿੱਚ ਬਹੂ ਵਿਦਾ ਕਰਨੀ ਤਾਂ ਛੋਟੀ ਭੈਣ ਨੇ ਅੱਖਾਂ ਭਰ ਲੈਣੀਆਂ। ਭੈਣ, ਜਦੋਂ ਤੇਰਾ ਵਿਆਹ ਹੋਇਆ ਆਪਾਂ ਸੱਚੀ ਅੱਡ ਹੋ ਜਾਵਾਂਗੀਆਂ। ਮਸਾਂ ਚੁੱਪ ਕਰਾਉਣੀ ਮੈਂ ਆਪਣੀ ਛੋਟੀ ਭੈਣ। ਕਿੰਨੀ ਵੱਡੀ ਹੋ ਗਈ ਸੀ ਭਾਵੇਂ ਉਹ ਬਾਰ੍ਹਵੀਂ ਵਿੱਚ ਪੜ੍ਹਦੀ ਸੀ ਉਦੋਂ, ਪਰ ਦਿਲ ਜਮਾਂ ਜਵਾਕਾਂ ਵਰਗਾ ਸੀ। ਹਮੇਸ਼ਾ ਪਰੀਆਂ ਰਾਜੇ ਮਹਾਰਾਜਿਆਂ ਦੀਆਂ ਕਹਾਣੀਆਂ ਵਿੱਚ ਖੋਈ ਰਹਿੰਦੀ ਸੀ। ਜਦੋਂ ਵੀ ਕਹਿਣਾ ਇਹੋ ਕਹਿਣਾ, ਭੈਣੇ ਦੇਖ ਲਵੀਂ ਆਪਾਂ ਨੂੰ ਵਿਆਹੁਣ ਕੋਈ ਸ਼ਹਿਜ਼ਾਦੇ ਆਉਣਗੇ। ਬਹੁਤ ਸੁਪਨੇ ਸਜਾਏ ਸੀ ਅਸੀਂ ਦੋਵਾਂ ਭੈਣਾਂ ਨੇ, ਪਰ ਜ਼ਿੰਦਗੀ ਬੜੀ ਕੁਲੈਹਣੀ ਆ। ਜਦੋਂ ਇੱਕ ਤਕਲੀਫ ਆਉਂਦੀ ਆ ਨਾ, ਨਾਲ ਚਾਰ ਮੁਸੀਬਤਾਂ ਹੋਰ ਲੈ ਕੇ ਆਉਂਦੀ ਆ। ਮਾਂ ਦੇ ਬਿਮਾਰ ਹੋਣ ਤੋਂ ਬਾਅਦ ਮੇਰੇ ਪਿਤਾ ਜੀ ਚੁੱਪਚਾਪ ਰਹਿਣ ਲੱਗ ਪਏ ਸੀ। ਸੋਜ ਲੱਗ ਗਈ ਸੀ ਉਹਨਾਂ ਨੂੰ। ਟੈਨਸ਼ਨ ਰੱਖਣ ਨਾਲ ਭਾਰ ਵਧਣ ਲੱਗ ਪਿਆ ਸੀ ਉਹਨਾਂ ਦਾ। ਮਿਸਤਰੀ ਦਾ ਦੁਸ਼ਮਣ ਹੁੰਦਾ ਉਸ ਦਾ ਆਪਣਾ ਭਰਾ। ਚੁਸਤੀ ਫੁਰਤੀ ਘੱਟ ਜਾਂਦੀ ਆ ਉਸ ਵਿੱਚ। ਭਾਰ ਵਧਣ ਕਰਕੇ ਹੁਣ ਅੱਗੇ ਜਿੰਨਾ ਕੰਮ ਨਹੀਂ ਸੀ ਹੁੰਦਾ ਉਹਨਾਂ ਕੋਲੋਂ। ਕਦੇ ਦਿਹਾੜੀ ਲੱਗ ਜਾਣੀ, ਕਦੇ ਨਾ। ਤੰਗ ਰਹਿਣ ਲੱਗ ਪਏ ਸੀ ਅਸੀਂ। ਸਾਨੂੰ ਸਾਡੇ ਸੁਪਨਿਆਂ ਦਾ ਗਲ ਘੁੱਟਦਾ ਨਜ਼ਰ ਆਉਣ ਲੱਗ ਪਿਆ ਸੀ। ਅਸੀਂ ਦੋਵੇਂ ਭੈਣਾਂ ਨੇ ਪੇਟੀ ਵਾਲੇ ਅੰਦਰ ਪਈਆਂ ਨੇ ਸੋਚਣਾ ਕਿ ਕੀ ਕਰੀਏ ਤਾਂ ਜੋ ਘਰ ਦੇ ਹਾਲਾਤ ਠੀਕ ਹੋ ਜਾਣ। ਸਾਨੂੰ ਬਹੁਤ ਫਿਕਰ ਰਹਿੰਦਾ ਸੀ ਸਾਡੇ ਬਾਪੂ ਜੀ ਦਾ। ਫੇਰ ਇੱਕ ਦਿਨ ਅਖਬਾਰ ਵਿੱਚ ਪੜ੍ਹਿਆ ਕਿ ਇੰਗਲੈਂਡ ਵਿੱਚ ਪੜ੍ਹਾਈ ਕਰਕੇ ਤੇ ਉੱਥੇ ਪੱਕੇ ਹੋਣ ਦਾ ਸੁਨਹਿਰੀ ਮੌਕਾ। ਮੈਂ ਸੋਚਿਆ ਕਿਵੇਂ ਨਾ ਕਿਵੇਂ ਕਰਕੇ ਛੋਟੀ ਭੈਣ ਨੂੰ ਇੰਗਲੈਂਡ ਭੇਜ ਦਿੰਦੇ ਹਾਂ, ਪੜ੍ਹਨ ਵਿੱਚ ਵੀ ਹੁਸ਼ਿਆਰ ਆ। ਪੰਮੀ ਭੂਆ, ਤੇਰੀ ਭੈਣ ਦਾ ਨਾਮ ਕੀ ਆ? ਸ਼ਿੰਦੀ ਵਿੱਚੋਂ ਟੋਕਦੀ ਬੋਲੀ, ਉਸ ਦਾ ਨਾਮ ਚਰਨਜੀਤ ਹੈ, ਮੈਂ ਪਿਆਰ ਨਾਲ ਉਸ ਨੂੰ ਚੰਨੋ ਕਹਿੰਦੀ ਹਾਂ। ਛੱਤ 'ਤੇ ਖੜ੍ਹੀਆਂ ਗੱਲਾਂ ਕਰਦਿਆਂ ਨੂੰ ਪਤਾ ਹੀ ਨਹੀਂ ਲੱਗਿਆ ਰਾਤ ਪੈ ਗਈ, ਠੰਡ ਹੋ ਗਈ। ਪੰਮੀ ਬੋਲੀ, ਚੱਲ ਸ਼ਿੰਦੀਏ ਥੱਲੇ ਚੱਲੀਏ, ਬਾਕੀ ਦੀ ਗੱਲ ਫੇਰ ਸਹੀ। ਠੰਡੀ ਠਾਰ ਛੱਤ ਤੋਂ ਉਤਰ ਕੇ ਜਿਵੇਂ ਹੀ ਪੰਮੀ ਤੇ ਸ਼ਿੰਦੀ ਕਮਰੇ ਵਿੱਚ ਆਈਆਂ ਤਾਂ ਨਿੱਘ ਵਿੱਚ ਆ ਕੇ ਉਹਨਾਂ ਦੇ ਸਰੀਰ ਨੂੰ ਬਹੁਤ ਚੰਗਾ ਮਹਿਸੂਸ ਹੋਇਆ। ਸ਼ਿੰਦੀ ਤੇ ਪੰਮੀ ਪੈ ਗਈਆਂ ਨੇ ਭਾਵੇਂ, ਪਰ ਨੀਂਦ ਦੋਵਾਂ ਨੂੰ ਨਹੀਂ ਆ ਰਹੀ। ਸ਼ਿੰਦੀ ਨੂੰ ਤਾਂ ਲੱਗ ਰਿਹਾ ਹੈ ਜਿਵੇਂ ਪੰਮੀ ਦੀ ਦਰਦ ਕਹਾਣੀ ਵਿੱਚ ਕੋਈ ਬਹੁਤ ਵੱਡਾ ਤੂਫਾਨ ਆਉਣ ਵਾਲਾ ਹੈ। ਉਹ ਜਲਦੀ-ਜਲਦੀ ਸਭ ਸੁਣਨਾ ਚਾਹੁੰਦੀ ਆ, ਜਾਣਨਾ ਚਾਹੁੰਦੀ ਆ ਪੰਮੀ ਭੂਆ ਦੇ ਬੇਝਿਜਕ ਹਾਸੇ ਪਿਛਲੇ ਗਮਾਂ ਦੀ ਦਸਤਾਨ।
ਉੱਧਰ ਪੰਮੀ ਪਈ ਸੋਚ ਰਹੀ ਆ, ਇਹ ਸ਼ਿੰਦੀ ਨੇ ਕਿਸ ਦੁਖਦੀ ਰਗ 'ਤੇ ਹੱਥ ਰੱਖ ਦਿੱਤਾ ਹੈ। ਉਹ ਸ਼ਿੰਦੀ ਨੂੰ ਸਭ ਕੁਝ ਦੱਸਣਾ ਚਾਹੁੰਦੀ ਆ, ਉਹ ਸਭ ਕੁਝ ਜਿਸ ਨੇ ਉਸ ਨੂੰ ਅੰਦਰੋਂ ਹੀ ਅੰਦਰ ਝੰਜੋੜ ਰੱਖਿਆ ਹੈ, ਨਿਚੋੜ ਰੱਖਿਆ ਹੈ, ਤੋੜ ਰੱਖਿਆ ਹੈ। ਉਹ ਸਭ ਕੁਝ ਸਭ ਕੁਝ ਦੱਸਣਾ ਚਾਹੁੰਦੀ ਆ। ਉਹ ਚਾਹੁੰਦੀ ਆ ਉਹ ਹਰ ਗੱਲ ਇਸ ਤਰਤੀਬ ਨਾਲ ਦੱਸੇ ਕਿ ਕੁਝ ਵੀ ਦੱਸਣ ਨੂੰ ਬਾਕੀ ਨਾ ਰਹਿ ਜਾਵੇ। ਨੀਂਦ ਨਹੀਂ ਪੈ ਰਹੀ, ਸ਼ਿੰਦੀ ਪਈ ਪਾਸੇ ਮਾਰੀ ਜਾਂਦੀ ਆ। ਪੰਮੀ ਨੂੰ ਉਹ ਸਭ ਯਾਦ ਆ ਗਿਆ ਹੈ ਜੋ ਉਹ ਸੁਣਾ ਦੇਣਾ ਚਾਹੁੰਦੀ ਆ। ਅੱਖਾਂ ਦੇ ਕੋਏ ਸਿੱਲੇ ਹੋਏ ਪਏ ਨੇ। ਉਸ ਨੂੰ ਲੱਗ ਰਿਹਾ ਹੈ ਜਿਵੇਂ ਵਕਤ ਰੁਕ ਗਿਆ ਹੋਵੇ। ਸ਼ਿੰਦੀ ਨੂੰ ਪਾਸੇ ਮਾਰਦੀ ਨੂੰ ਦੇਖ ਪੰਮੀ ਬੋਲੀ, ਸ਼ਿੰਦੀ, ਧੀਆਂ ਦੀ ਜੋ ਬੇਫਿਕਰ ਵਾਲੀ ਜ਼ਿੰਦਗੀ ਬਾਬਲ ਦੇ ਵਿਹੜੇ ਵਿੱਚ ਹੁੰਦੀ ਆ, ਉਹ ਹੋਰ ਕਿਤੇ ਵੀ ਨਹੀਂ ਹੁੰਦੀ। ਉਸੇ ਵਿਹੜੇ ਵਿੱਚ ਇੱਕ ਮਾਂ ਨਾਮ ਦੀ ਅਮਰ ਵੇਲ ਹੁੰਦੀ ਆ, ਜਿਸ ਨੂੰ ਰੋਜ਼ ਬਹੁਤ ਮਿੱਠੜੇ ਫਲ ਲੱਗਦੇ ਨੇ। ਸ਼ਿੰਦੀ ਪੰਮੀ ਦੀ ਗੱਲ ਸੁਣ ਕੇ ਉੱਠ ਕੇ ਬੈਠ ਗਈ ਤੇ ਬੋਲੀ, ਪੰਮੀ ਭੂਆ, ਮੈਂ ਨਾ ਬਹੁਤ ਛੋਟੀ ਸੀ ਜਦੋਂ ਮਾਪੇ ਖੋਹ ਲਏ ਸੀ ਰੱਬ ਨੇ। ਇਹ ਸਾਰੇ ਸੁੱਖ ਇਹਨਾਂ ਦਾ ਅਹਿਸਾਨ ਮੇਰੇ ਨਸੀਬ ਵਿੱਚ ਨਹੀਂ ਸੀ। ਜਦੋਂ ਕਿਸੇ ਕੋਲੋਂ ਮਾਪਿਆਂ ਦੀਆਂ ਗੱਲਾਂ ਸੁਣਦੀ ਹਾਂ ਤਾਂ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ। ਇਸ ਤਰ੍ਹਾਂ ਲੱਗਦਾ ਜੇ ਮੇਰੇ ਮਾਪੇ ਨਾ ਵਿਛੜਦੇ ਤਾਂ ਇਹ ਸਭ ਆਨੰਦ ਮੈਂ ਵੀ ਮਾਣਨਾ ਸੀ। ਹੰਝੂ ਪੂੰਝਦੀ ਸ਼ਿੰਦੀ ਅੱਗੇ ਬੋਲੀ, ਭੂਆ, ਮੈਂ ਤੇਰੇ ਕੋਲ ਆ ਜਾਵਾਂ? ਦਿਲ ਕਰਦਾ ਤੇਰੇ ਗਲ ਲੱਗ ਕੇ ਰੋ ਲਵਾਂ। ਆ ਜਾ ਸ਼ਿੰਦੀਏ, ਅੱਜ ਨਾ ਮੇਰਾ ਵੀ ਚਿੱਤ ਠੀਕ ਨਹੀਂ ਆ। ਪੰਮੀ ਬਿਸਤਰੇ ਵਿੱਚ ਜਗ੍ਹਾ ਬਣਾਉਂਦੀ ਬੋਲੀ। ਪੰਮੀ, ਮੈਨੂੰ ਨਾ ਆਪਣੀ ਭੈਣ ਦੀ ਗੱਲ ਅਗਾਂਹ ਸੁਣਾ। ਸ਼ਿੰਦੀ ਪੰਮੀ ਨੂੰ ਘੁੱਟ ਕੇ ਜੱਫੀ ਪਾਉਂਦੀ ਬੋਲੀ। ਪੰਮੀ ਲੰਮਾ ਸਾਹ ਭਰਦੀ ਬੋਲੀ, ਸ਼ਿੰਦੀਏ, ਬੰਦਾ ਸੁੱਖ ਖੁਸ਼ੀ ਲਈ ਬਹੁਤ ਜੱਦੋ-ਜਹਿਦ ਕਰਦਾ, ਪਰ ਅਖੀਰ ਹੁੰਦਾ ਉਹੀ ਆ ਜੋ ਨਸੀਬ ਵਿੱਚ ਲਿਖਿਆ ਹੁੰਦਾ। ਉਸ ਅਖਬਾਰ ਦੇ ਟੁਕੜੇ ਵਿੱਚ ਜੋ ਇਸ਼ਤਿਹਾਰ ਪੜ੍ਹ ਲਿਆ ਸੀ, ਕੀ ਪਤਾ ਸੀ ਉਸ ਅਖਬਾਰ ਦੇ ਟੁਕੜੇ ਨੇ ਆਉਣ ਵਾਲੇ ਸਮੇਂ ਵਿੱਚ ਮੇਰੀ ਜ਼ਿੰਦਗੀ ਤਬਾਹ ਕਰ ਦੇਣੀ ਆ। ਉਹ ਇਸ਼ਤਿਹਾਰ ਪੜ੍ਹ ਕੇ ਸਭ ਤੋਂ ਪਹਿਲਾਂ ਤਾਂ ਮੈਂ ਚੰਨੋ ਨਾਲ ਸਲਾਹ ਕੀਤੀ ਸੀ। ਮੈਂ ਉਸ ਨੂੰ ਕਿਹਾ ਸੀ, ਚੰਨੋ ਭੈਣ, ਅੱਜ ਕੱਲ੍ਹ ਦੀਆਂ ਕੁੜੀਆਂ ਮੁੰਡਿਆਂ ਵਿੱਚ ਕੋਈ ਬਹੁਤਾ ਫਰਕ ਨਹੀਂ ਰਿਹਾ। ਕੁੜੀਆਂ ਵੀ ਮਾਂ-ਬਾਪ ਦੀ ਮਦਦ ਕਰਦੀਆਂ ਨੇ, ਕਮਾ ਕੇ ਲਿਆਉਂਦੀਆਂ ਨੇ। ਜੇ ਤੇਰਾ ਇਹ ਇੰਗਲੈਂਡ ਵਾਲਾ ਕੰਮ ਬਣ ਜਾਵੇ ਤਾਂ ਆਪਣੀ ਜ਼ਿੰਦਗੀ ਬਦਲ ਸਕਦੀ ਆ। ਤੂੰ ਨਾ ਜਿਹੜੇ ਰਾਜਕੁਮਾਰਾਂ ਦੀ ਗੱਲ ਕਰਦੀ ਹੁੰਦੀ ਆ, ਦੇਖੀਂ ਫਿਰ ਉਹ ਜ਼ਰੂਰ ਆਉਣਗੇ ਆਪਾਂ ਨੂੰ ਵਿਆਹੁਣ। ਫਿਰ ਮੈਂ ਆਪਣੇ ਪਿਤਾ ਜੀ ਨਾਲ ਗੱਲ ਕਰੀ। ਉਹ ਕਹਿੰਦੇ, ਪੁੱਤ, ਅਸਲੀਅਤ ਦੀ ਜ਼ਿੰਦਗੀ ਵਿੱਚ ਜਿਉਣਾ ਸਿੱਖ। ਤੇਰੀ ਨਾ ਸੁਪਨੇ ਦੇਖਣ ਦੀ ਆਦਤ ਬਹੁਤ ਮਾੜੀ ਆ। ਤੂੰ ਨਾ ਉਹ ਸੁਪਨੇ ਦੇਖਦੀ ਆ ਜਿਸ ਦਾ ਭਾਰ ਤੇਰੀਆਂ ਆਪਣੀਆਂ ਲੱਤਾਂ ਤੋਂ ਨਹੀਂ ਚੁੱਕ ਹੋਣਾ। ਇੰਗਲੈਂਡ ਭੇਜਣ ਲਈ ਇੰਨੇ ਪੈਸੇ ਆਉਣਗੇ ਕਿੱਥੋਂ? ਮੈਂ ਉਹਨਾਂ ਨੂੰ ਦੱਸਿਆ, ਪੜ੍ਹਾਈ ਦੇ ਨਾਲ ਨਾਲ ਇਹ ਕੰਮ ਵੀ ਕਰੇਗੀ, ਪੈਸੇ ਭੇਜਿਆ ਕਰੇਗੀ ਆਪਾਂ ਨੂੰ। ਆਪਾਂ ਨਾ ਆਪਣਾ ਮਕਾਨ ਗਿਰਵੀ ਰੱਖ ਕੇ ਚੰਨੋ ਨੂੰ ਇੱਕ ਵਾਰ ਭੇਜ ਦਿੰਦੇ ਹਾਂ। ਜਦੋਂ ਇਹ ਉੱਥੇ ਕਮਾਉਣ ਲੱਗ ਪਈ, ਫਿਰ ਸਭ ਠੀਕ ਹੋ ਜਾਵੇਗਾ। ਪਿਤਾ ਜੀ ਨੂੰ ਤਾਂ ਕਿਵੇਂ ਨਾ ਕਿਵੇਂ ਅਸੀਂ ਮਨਾ ਲਿਆ, ਪਰ ਮਾਂ ਨੂੰ ਮਨਾਉਣਾ ਬਹੁਤ ਔਖਾ ਸੀ। ਉਹ ਨਹੀਂ ਸੀ ਚਾਹੁੰਦੀ ਕਿ ਉਸ ਦੀਆਂ ਧੀਆਂ ਘਰ ਦੀ ਦੀਲੀ ਵੀ ਟੱਪਣ। ਉਹ ਤਾਂ ਚਾਹੁੰਦੀ ਸੀ ਇਹ ਨਾ ਵਿਆਹ ਕੇ ਆਪੋ ਆਪਣੇ ਘਰ ਚਲੀਆਂ ਜਾਣ, ਜ਼ਿੰਮੇਵਾਰੀ ਖਤਮ ਹੋਵੇ। ਪਰ ਸਾਨੂੰ ਦੋਵਾਂ ਭੈਣਾਂ ਨੂੰ ਜ਼ਿੰਦਗੀ ਨਾਲ ਕਦੇ ਸਮਝੌਤਾ ਕਰਨਾ ਨਹੀਂ ਆਇਆ, ਬਸ ਬਗਾਵਤ ਹੀ ਕਰੀ ਰੱਖੀ।
ਮਾਂ ਨੂੰ ਵੀ ਮਨਾ ਲਿਆ। ਅਖੀਰ ਇਹ ਕਹਿ ਕੇ ਕਿ ਜਦੋਂ ਚੰਨੋ ਉੱਥੇ ਪੱਕੀ ਹੋ ਗਈ ਤਾਂ ਤੇਰੇ ਪੁੱਤ ਨੂੰ ਵੀ ਲੈ ਜਾਏਗੀ ਆਪਣੇ ਕੋਲ। ਘਰ ਗਿਰਵੀ ਰੱਖ ਦਿੱਤਾ ਤੇ ਮਾਂ ਦੇ ਗਹਿਣੇ ਗੱਟੇ ਵੀ ਵੇਚ ਦਿੱਤੇ। ਤਿਆਰੀ ਕਰ ਲਈ ਸੀ ਚੰਨੋ ਨੂੰ ਇੰਗਲੈਂਡ ਭੇਜਣ ਦੀ। ਚੰਨੋ ਦਾ ਵੀਜ਼ਾ ਆਇਆ ਤਾਂ ਬਾਪੂ ਜੀ ਉਸ ਨੂੰ ਦਿੱਲੀ ਏਅਰਪੋਰਟ ਛੱਡਣ ਗਏ ਸੀ। ਜਦੋਂ ਚੰਨੋ ਘਰੋਂ ਤੁਰਨ ਲੱਗੀ ਤਾਂ ਉਸ ਦੀ ਕਹੀ ਗੱਲ ਉਮਰ ਭਰ ਨਹੀਂ ਭੁੱਲਣੀ। ਉਹ ਮੇਰੇ ਨਾਲ ਲਿਪਟੀ ਹੋਈ ਰੋ ਰਹੀ ਸੀ ਤੇ ਬੋਲੀ, ਪੰਮੀ ਭੈਣ, ਮੈਂ ਤਾਂ ਸੋਚਿਆ ਸੀ ਕਿ ਆਪਾਂ ਵਿਆਹ ਕੇ ਹੀ ਅੱਡ ਹੋਵਾਂਗੀਆਂ, ਪਰ ਕੀ ਪਤਾ ਸੀ ਸਾਨੂੰ ਤਾਂ ਰੋਟੀ ਨੇ ਪਹਿਲਾਂ ਹੀ ਅੱਡ ਕਰ ਦੇਣਾ। ਜਦੋਂ ਪਹਿਲਾਂ ਪਹਿਲਾਂ ਚੰਨੋ ਇੰਗਲੈਂਡ ਪਹੁੰਚੀ, ਬਹੁਤ ਖੁਸ਼ ਸੀ। ਕੁਝ ਦਿਨ ਦੇ ਰਹਿਣ ਦਾ ਪ੍ਰਬੰਧ ਤਾਂ ਕਾਲਜ ਵਾਲਿਆਂ ਨੇ ਕਰਿਆ ਹੋਇਆ ਸੀ। ਫਿਰ ਉਹਨਾਂ ਨੇ ਉਸ ਨੂੰ ਆਪਣਾ ਮਕਾਨ ਲੱਭਣ ਲਈ ਕਹਿ ਦਿੱਤਾ। ਚਿੱਠੀ ਰਾਹੀਂ ਤੇ ਸਟੂਡੀਓ 'ਤੇ ਗੱਲਬਾਤ ਹੋ ਜਾਇਆ ਕਰਦੀ ਸੀ ਚੰਨੋ ਨਾਲ। ਉਹ ਬਹੁਤ ਘਬਰਾਈ ਹੋਈ ਸੀ। ਉਸਨੇ ਫੋਨ 'ਤੇ ਦੱਸਿਆ, ਭੈਣ, ਆਪਣੇ ਏਜੰਟ ਨੇ ਆਪਣੇ ਨਾਲ ਬਹੁਤ ਝੂਠ ਬੋਲਿਆ। ਭੈਣ, ਕਾਲਜ ਵਾਲੇ ਤਾਂ ਕੁਝ ਦਿਨ ਹੀ ਰੱਖਦੇ ਨੇ, ਉਹਨਾਂ ਨੇ ਕਹਿ ਦਿੱਤਾ ਹੈ ਆਪਣਾ ਮਕਾਨ ਲੱਭਣ ਲਈ। ਭੈਣ, ਇੱਥੇ ਕੰਮ ਕਰਨ ਦੀ ਵੀ ਇਜਾਜ਼ਤ ਨਹੀਂ ਆ। ਜੇ ਪੁਲਿਸ ਫੜ ਲਵੇ ਚੋਰੀ ਕੰਮ ਕਰਦਿਆਂ ਨੂੰ ਤਾਂ ਵਾਪਸ ਮੁਲਕ ਭੇਜ ਦਿੰਦੀ ਆ। ਆਪਣੇ ਏਜੰਟ ਨੇ ਜੋ ਵੀ ਕਿਹਾ ਸੀ ਸਭ ਝੂਠ ਕਿਹਾ। ਭੈਣ, ਦੋ ਸਾਲ ਦੀ ਪੜ੍ਹਾਈ ਪੂਰੀ ਕਰਨ 'ਤੇ ਇੰਗਲੈਂਡ ਛੱਡਣਾ ਪੈਣਾ। ਪੜ੍ਹਾਈ ਕਰਕੇ ਪੱਕੇ ਹੋਣ ਵਾਲੀ ਗੱਲ ਵੀ ਝੂਠ ਸੀ। ਭੈਣ, ਮੈਂ ਹੁਣ ਕੀ ਕਰਾਂ? ਸਟੂਡੀਓ ਤੋਂ ਗੱਲ ਕਰਕੇ ਮੈਂ ਬਹੁਤ ਮੁਸ਼ਕਿਲ ਨਾਲ ਘਰ ਤੱਕ ਤੁਰ ਕੇ ਆਈ ਸੀ। ਮੈਨੂੰ ਲੱਗਦਾ ਸੀ ਪਿਤਾ ਜੀ ਠੀਕ ਕਹਿੰਦੇ ਸੀ ਕਿ ਆਪਣੀ ਹੁੱਬ ਤੋਂ ਵੱਡੇ ਸੁਪਨੇ ਨਹੀਂ ਦੇਖਣੇ ਚਾਹੀਦੇ। ਇਹ ਕਿਸ ਮੁਸੀਬਤ ਵਿੱਚ ਫਸ ਗਏ ਸੀ ਅਸੀਂ। ਸਮਝ ਨਹੀਂ ਸੀ ਆ ਰਹੀ ਕਿ ਹੁਣ ਕੀ ਕਰਾਂ। ਮੈਂ ਆਪਣੀ ਛੋਟੀ ਭੈਣ ਨੂੰ ਬਹੁਤ ਮੁਸ਼ਕਿਲ ਰਸਤੇ 'ਤੇ ਤੋਰ ਦਿੱਤਾ ਸੀ। ਉਸ ਕੋਲ ਤਾਂ ਪੈਸੇ ਵੀ ਬਹੁਤ ਥੋੜ੍ਹੇ ਸਨ, ਉਹਨਾਂ ਨਾਲ ਉੱਥੇ ਕੀ ਬਣਨਾ ਸੀ। ਇੱਧਰ ਮਹੀਨੇ ਬਾਅਦ ਵਿਆਜੂ ਪੈਸੇ ਲਿੱਤੇ ਦਾ ਸ਼ਾਹੂਕਾਰ ਵਿਆਜ ਲੈਣ ਆ ਗਿਆ। ਬਹਾਨੇ ਲਾ ਕੇ ਉਸ ਤੋਂ ਮਸਾਂ ਥੋੜ੍ਹਾ ਸਮਾਂ ਲਿੱਤਾ। ਮੇਰਾ ਤਾਂ ਸੋਚ-ਸੋਚ ਕੇ ਸਿਰ ਫਟਣ ਵਾਲਾ ਹੋ ਜਾਂਦਾ ਕਿ ਹੁਣ ਕੀ ਬਣੂ। ਮੈਂ ਪਿਤਾ ਜੀ ਨੂੰ ਵੀ ਨਹੀਂ ਦੱਸ ਸਕਦੀ ਸੀ ਕਿ ਚੰਨੋ ਨੂੰ ਇੰਗਲੈਂਡ ਵਿੱਚ ਕੰਮ ਕਰਨ ਦੀ ਇਜਾਜ਼ਤ ਨਹੀਂ ਆ। ਉਹ ਕਹਿਣ, ਪੁੱਤ ਚੰਨੋ ਨੂੰ ਕਹਿ ਵਿਆਹ ਜੋਗੇ ਪੈਸੇ ਭੇਜ ਦੇਵੇ। ਬਹੁਤ ਕਸੂਤੀ ਸਥਿਤੀ ਵਿੱਚ ਫਸ ਗਈਆਂ ਸੀ ਅਸੀਂ ਦੋਵੇਂ ਭੈਣਾਂ। ਬੇਵਸੀ ਤੇ ਲਾਚਾਰੀ ਦਾ ਜੋ ਕਿਸਮਤ ਨੇ ਨਾਚ ਸ਼ੁਰੂ ਕੀਤਾ, ਉਸਨੇ ਪਤਾ ਨਹੀਂ ਹਲੇ ਹੋਰ ਕੀ ਕੀ ਰੰਗ ਦਿਖਾਉਣੇ ਸੀ। ਗੁਰਦੁਆਰੇ ਵਿੱਚੋਂ ਪਾਠ ਪੜ੍ਹਨ ਦੀ ਆਵਾਜ਼ ਆਉਣ ਲੱਗ ਪਈ ਤਾਂ ਪਤਾ ਲੱਗਿਆ ਕਿ ਗੱਲਾਂ ਕਰਦਿਆਂ ਨੂੰ ਸਵੇਰਾ ਹੋ ਗਿਆ। ਪੰਮੀ ਕੇਸੀ ਠੀਕ ਕਰਦੀ ਬੋਲੀ, ਸ਼ਿੰਦੀਏ, ਸਾਰੀ ਰਾਤ ਹੀ ਲੰਘ ਗਈ ਗੱਲਾਂ ਕਰਦਿਆਂ ਨੂੰ, ਸੌਂ ਲਾ ਥੋੜ੍ਹੀ ਦੇਰ, ਫਿਰ ਆਪਾਂ ਥਾਣੇ ਵੀ ਜਾਣਾ ਹੈ। ਅਜੇ ਉਹ ਪਈਆਂ ਹੀ ਸਨ ਕਿ ਕਰਨੈਲ ਫੋਨ ਮੋੜਨ ਆ ਗਿਆ। ਕਰਨੈਲ ਆਵੇ ਤੇ ਪੰਮੀ ਚੁੱਪ ਰਹੇ, ਹੋ ਨਹੀਂ ਸਕਦਾ। ਉਹ ਪਈ ਪਈ ਬੋਲੀ, ਸਾਰੇ ਖਾਨਦਾਨ ਨੂੰ ਫੋਨ ਕਰਕੇ ਦੱਸ ਦਿੱਤਾ ਆਪਣੀ ਕਰਤੂਤ ਦਾ। ਫੋਨ ਕਰਨ ਤੋਂ ਪਹਿਲਾਂ ਅਲਟਰਾਸਾਊਂਡ ਕਰਵਾ ਲੈਣਾ ਸੀ। ਇਸ ਉਮਰੇ ਜਵਾਕ ਨਹੀਂ ਹੁੰਦੇ, ਰਸੌਲੀ ਹੁੰਦੀ ਆ। ਕਰਨੈਲ ਬੋਲਿਆ, ਤੂੰ ਵੀ ਅਵਾ ਤਵਾ ਬੋਲਣੋਂ ਨਾ ਹਟੀਂ। ਉਹ ਤਾਂ ਕੱਲ੍ਹ ਵੱਡੇ ਮੁੰਡੇ ਲਈ ਕੁੜੀ ਦੇਖਣ ਗਏ ਸੀ, ਪਸੰਦ ਆ ਗਿਆ ਰਿਸ਼ਤਾ ਸਾਨੂੰ। ਆਹ ਐਤਵਾਰ ਚੁੰਨੀ ਚੜ੍ਹਾ ਕੇ ਲਿਆਉਣਾ ਕੁੜੀ ਨੂੰ।
ਉਹੀ ਦੱਸਣਾ ਸੀ ਉਸਦੇ ਨਾਨਕਿਆਂ ਨੂੰ। ਪੰਮੀ ਬੋਲੀ, ਦਿਲ ਤਾਂ ਕਰਦਾ ਤੇਰਾ ਮੱਥਾ ਚੁੰਮ ਲਵਾਂ, ਜੇ ਸਭ ਦੀ ਸੋਚ ਤੇਰੇ ਵਰਗੀ ਹੋ ਜਾਵੇ। ਪਰ ਤੂੰ ਤਾਂ ਚੌਰਿਆ ਸਾਡੇ ਵੀ ਢਿੱਡ 'ਤੇ ਲੱਤ ਮਾਰ ਦਿੱਤੀ। ਚੱਲ ਕੋਈ ਨਾ, ਆਵਾਂਗੀ ਐਤਵਾਰ ਤੇਰੇ ਘਰ ਨੱਚਣ ਨੂੰ। ਤੂੰ ਬੁਲਾਈਂ ਭਾਵੇਂ ਨਾ ਬੁਲਾਈਂ, ਰੌਣਕਾਂ ਲਾਵਾਂਗੀਆਂ ਤੇਰੇ ਘਰੇ। ਹੁਣ ਨੂੰਹ ਆ ਜਾਣੀ ਘਰੇ, ਦਾੜ੍ਹੀ ਰੰਗਣੀ, ਮੋਚਣਾ ਲਾਉਣਾ ਛੱਡ ਦੇਵੀਂ ਹੁਣ, ਠਰਕੀਆ। ਹਾ ਹਾ। ਪੰਮੀ ਦੇ ਹਾਸੇ ਦੀ ਆਵਾਜ਼ ਸੁਣ ਕੇ ਸਾਰੇ ਉੱਠ ਖੜ੍ਹੇ। ਜਿਵੇਂ ਹੀ ਕਰਨੈਲ ਸਿੰਘ ਫੋਨ ਫੜਾ ਕੇ ਵਾਪਸ ਮੁੜਿਆ, ਪੰਮੀ ਤੇ ਛਿੰਦੀ ਫੇਰ ਪੈ ਗਈਆਂ। ਸਾਰੀ ਰਾਤ ਹੀ ਜਾਗ ਕੇ ਗੱਲਾਂ ਕਰਦਿਆਂ ਨੇ ਲੰਘਾਈ ਸੀ। ਪੈਂਦੇ ਸਾਰ ਹੀ ਅੱਖ ਲੱਗ ਗਈ। ਦੁਪਹਿਰ ਦੇ ਗਿਆਰਾਂ ਵਜੇ ਨੇ ਥਾਣੇ ਤੋਂ ਫੇਰ ਫੋਨ ਆ ਗਿਆ। ਪੰਮੀ ਭੂਆ ਫੋਨ ਦੀ ਘੰਟੀ ਸੁਣ ਕੇ ਉੱਠ ਖੜ੍ਹੀ ਆ। ਕੀ ਕੇਸੂ ਲੱਗ ਗਿਆ ਇਹਨਾਂ ਦੇ? ਗੋਲੀ ਚਲਾਉਣ ਵਾਲਾ ਇਹਨਾਂ ਦੇ ਕੋਲ ਆ, ਹੁਣ ਸਾਡੇ ਤੋਂ ਕੀ ਡੋਕੇ ਲੈਣੇ ਨੇ? ਖਿਝੀ ਹੋਈ ਪੰਮੀ ਨੇ ਫੋਨ ਚੁੱਕਦਿਆਂ ਕਿਹਾ। ਪੰਮੀ, ਤੈਨੂੰ ਕੱਲ੍ਹ ਦੇ ਫੋਨ ਕਰੀ ਜਾਂਦੇ ਆਂ, ਕੀ ਗੱਲ ਬਈ, ਤੂੰ ਫੋਨ ਨਹੀਂ ਚੁੱਕਦੀ? ਜਿਹੜੀ ਕੱਲ੍ਹ ਗੋਲੀ ਚੱਲੀ ਆ, ਮੈਨੂੰ ਤਾਂ ਉਸ ਵਿੱਚ ਤੇਰਾ ਵੀ ਹੱਥ ਲੱਗਦਾ। ਤਫ਼ਤੀਸ਼ ਲਈ ਹਾਜ਼ਰ ਹੋ ਚੌਂਕੀ ਵਿੱਚ। ਕਿੰਨੀ ਦੇਰ ਵਿੱਚ ਪਹੁੰਚਦੀ ਆਂ? ਥਾਣੇਦਾਰ ਬੋਲਿਆ। ਹੱਥ ਕਾਹਨੂੰ ਆ, ਉਹ ਤਾਂ ਗੋਲੀ ਹੀ ਮੈਂ ਚਲਾਈ ਸੀ। ਇਸ ਤਰ੍ਹਾਂ ਕਹਿ ਥਾਣੇਦਾਰ ਕਹਿਣ ਵਿੱਚ ਕੀ ਜਾਂਦਾ, ਹੁਣ ਤੂੰ ਬੁੱਢੜੀਆਂ ਨੂੰ ਗਿੱਧਾ ਨਾ ਸਿਖਾ। ਪੰਮੀ ਦੀ ਤਾਂ ਸਾਰੀ ਉਮਰ ਇਹੋ ਕੁਝ ਕਰਦੀ ਦੀ ਲੰਘੀ ਸੀ। ਉਸ ਨੂੰ ਥਾਣੇਦਾਰ ਦੀ ਗੱਲ ਡਰਾ ਨਾ ਸਕੀ। ਚੰਗਾ ਚੰਗਾ, ਬਹੁਤੀ ਜ਼ਬਾਨ ਨਾ ਚਲਾ, ਇੱਕ ਘੰਟੇ ਵਿੱਚ ਇੱਥੇ ਹਾਜ਼ਰ ਹੋ ਜਾ, ਨਹੀਂ ਤਾਂ ਘੜੀਸ ਕੇ ਲੈ ਕੇ ਆਊਂ। ਥਾਣੇਦਾਰ ਰੋਅਬ ਝਾੜਦਾ ਬੋਲਿਆ। ਪੰਮੀ ਨੇ ਛਿੰਦੀ ਨੂੰ ਹਿਲਾਇਆ ਤੇ ਕਿਹਾ, ਉੱਠ ਛਿੰਦੀਏ, ਥਾਣੇ ਜਾਣਾ ਪੈਣਾ। ਉਹ ਤਿਆਰ ਹੋ ਕੇ ਥਾਣੇ ਪਹੁੰਚ ਗਈਆਂ। ਥਾਣੇ ਪਹੁੰਚ ਕੇ ਪੰਮੀ ਨੂੰ ਪਤਾ ਚੱਲਿਆ ਕਿ ਗੋਲੀ ਲਾੜੇ ਦੇ ਮੋਢੇ ਵਿੱਚ ਲੱਗੀ ਸੀ। ਉਸ ਦੀ ਜਾਨ ਨੂੰ ਕੋਈ ਖ਼ਤਰਾ ਨਹੀਂ ਆ, ਪਰ ਕੁੜੀ ਵਾਲਿਆਂ ਨੇ ਇਹੋ ਜਿਹੇ ਫੁਕਰਿਆਂ ਨਾਲ ਕੁੜੀ ਤੋਰਨ ਤੋਂ ਨਾਂਹ ਕਰ ਦਿੱਤੀ ਆ। ਉਹ ਤਾਂ ਉਲਟਾ ਸਾਰਾ ਖਰਚਾ ਮੰਗ ਰਹੇ ਨੇ। ਥਾਣੇ ਦੇ ਬਾਹਰ ਲਾੜੇ ਦਾ ਪਿਓ ਕੁਝ ਬੰਦਿਆਂ ਨਾਲ ਖੜ੍ਹਾ ਹੈ। ਪੰਮੀ ਕੋਲ ਜਾ ਕੇ ਬੋਲੀ, ਜੇ ਬਾਂਦਰ ਨੂੰ ਅੱਗ ਲਾਉਣੀ ਸਿਖਾ ਦੇਵੋ ਤਾਂ ਸਾਰਾ ਸ਼ਹਿਰ ਸਾੜ ਸੁੱਟਦਾ। ਜਦ ਤੈਨੂੰ ਪਤਾ ਸੀ ਤੇਰੇ ਪੁੱਤ ਸ਼ਰਾਬੀ ਨੇ, ਤਾਂ ਤੋਪੜਾਂ ਕਿਉਂ ਫੜਾਈਆਂ ਸੀ ਉਹਨਾਂ ਨੂੰ? ਪਾ ਲਿਆ ਨਾ ਝੱਜੂ। ਮੈਂ ਤਾਂ ਕੱਲ੍ਹ ਮਿੰਨਤਾਂ ਕਰ ਲਈਆਂ, ਸਰਦਾਰ ਜੀ ਜਵਾਕਾਂ ਕੋਲੋਂ ਬੰਦੂਕ ਲੈ ਲਵੋ। ਤੂੰ ਹੀ ਕਿਹਾ ਸੀ ਜੱਟਾਂ ਦੇ ਪੁੱਤ ਤਾਂ ਹਥਿਆਰਾਂ ਨਾਲ ਹੀ ਖੇਡਦੇ ਹੁੰਦੇ ਨੇ। ਲੈ ਹੁਣ ਕਰ ਘਿਓ ਨੂੰ ਭਾਂਡਾ। ਲਾੜੇ ਦਾ ਪਿਓ ਚੁੱਪ ਕਰਕੇ ਸਭ ਸੁਣ ਰਿਹਾ ਹੈ। ਥੋੜ੍ਹੀ ਦੇਰ ਬਾਅਦ ਪੰਮੀ ਤੇ ਛਿੰਦੀ ਬਿਆਨ ਦਰਜ ਕਰਵਾ ਕੇ ਥਾਣੇਦਾਰ ਨਾਲ ਹਿਸਾਬ ਕਿਤਾਬ ਕਰਕੇ ਵਾਪਸ ਮੁੜ ਗਈਆਂ। ਰਾਹ ਵਿੱਚ ਛਿੰਦੀ ਤੇ ਪੰਮੀ ਜਦੋਂ ਮੁੰਡੀ ਖਰੜ ਵਿੱਚ ਦੀ ਲੰਘੀਆਂ ਤਾਂ ਛਿੰਦੀ ਨੂੰ ਚੰਨੋ ਦੀ ਯਾਦ ਆ ਗਈ। ਉਸਨੇ ਪੰਮੀ ਨੂੰ ਪੁੱਛਿਆ, ਪੰਮੀ ਭੂਆ, ਫਿਰ ਚੰਨੋ ਦਾ ਅੱਗੇ ਕੀ ਬਣਿਆ? ਪੰਮੀ ਨੇ ਆਪਣੇ ਘਰ ਵੱਲ ਨੂੰ ਨਿਗਾਹ ਮਾਰੀ ਤੇ ਬੋਲੀ, ਛਿੰਦੀਏ, ਇਹ ਦੁਨੀਆ ਨਾ ਜੰਗਲ ਆ। ਜਿਵੇਂ ਜੰਗਲ ਵਿੱਚ ਕਮਜ਼ੋਰ ਜਾਨਵਰ ਨੂੰ ਜਿਉਣ ਦਾ ਕੋਈ ਹੱਕ ਨਹੀਂ ਹੁੰਦਾ, ਅੱਜ ਨਹੀਂ ਤਾਂ ਕੱਲ੍ਹ ਉਹ ਦੂਸਰੇ ਜਾਨਵਰ ਦਾ ਨਿਵਾਲਾ ਬਣ ਹੀ ਜਾਂਦਾ। ਠੀਕ ਉਸੇ ਤਰ੍ਹਾਂ ਇਸ ਸੰਸਾਰ ਵਿੱਚ ਗਰੀਬ ਨੂੰ ਜਿਉਣ ਦਾ ਕੋਈ ਹੱਕ ਨਹੀਂ, ਉਹ ਅਮੀਰ ਦੇ ਹੱਥ ਦੀ ਕਠਪੁਤਲੀ ਬਣ ਹੀ ਜਾਂਦਾ। ਫਿਰ ਜੇ ਬਖਤ ਦੀ ਮਾਰੀ ਕੁੜੀ ਹੋਵੇ, ਸੋਹਣੀ ਸੁਨੱਖੀ ਇਕੱਲੀ ਪਰਦੇਸਾਂ ਵਿੱਚ, ਫਿਰ ਬਹੁਤ ਮਾਂ ਦੇ ਜਾਏ ਮਿਲ ਜਾਂਦੇ ਨੇ ਫਾਇਦਾ ਚੁੱਕਣ ਨੂੰ। ਜਦੋਂ ਸਾਰਾ ਤਾਣਾ ਬਾਣਾ ਉਲਝ ਗਿਆ ਤਾਂ ਮੈਨੂੰ ਪਿਤਾ ਜੀ ਨੂੰ ਸਾਰਾ ਸੱਚ ਦੱਸਣਾ ਪਿਆ। ਉਹ ਜਨਰੇਟਰ ਠੀਕ ਕਰ ਰਹੇ ਸੀ, ਮੇਰੀ ਗੱਲ ਸੁਣ ਕੇ ਬੈਠ ਗਏ। ਉਹਨਾਂ ਮੱਥੇ 'ਤੇ ਹੱਥ ਰੱਖਦਿਆਂ ਕਿਹਾ ਸੀ, ਪੰਮੀ ਹੁਣ ਕੀ ਬਣੂ ਪੁੱਤ, ਆਪਣੇ ਸਿਰ 'ਤੇ ਤਾਂ ਛੱਤ ਵੀ ਨਹੀਂ ਰਹਿਣੀ। ਮੇਰੇ ਨਾਲ ਮਾਸੀ ਦੇ ਮੁੰਡੇ ਪਾਲੇ ਦਾ ਡੀ ਜੇ ਗਰੁੱਪ ਸੀ। ਮੈਂ ਉਸ ਨਾਲ ਗੱਲ ਕੀਤੀ ਕਿ ਮੈਂ ਵੀ ਉਸ ਨਾਲ ਵਿਆਹਾਂ ਵਿੱਚ ਨੱਚਣ ਜਾਇਆ ਕਰੂੰ। ਪਹਿਲਾਂ ਤਾਂ ਪਿਤਾ ਜੀ ਤੇ ਮਾਂ ਨੇ ਬਹੁਤ ਗੁੱਸਾ ਕੀਤਾ। ਫਿਰ ਜਦੋਂ ਸ਼ਾਹੂਕਾਰ ਨੇ ਘਰ ਖਾਲੀ ਕਰਨ ਨੂੰ ਕਹਿ ਦਿੱਤਾ ਕਿ ਜਾਂ ਤਾਂ ਵਿਆਜ ਦੀ ਰਕਮ ਅਦਾ ਕਰ ਦੇਵੋ, ਨਹੀਂ ਤਾਂ ਉਸ ਨੂੰ ਮਕਾਨ ਦੀ ਰਜਿਸਟਰੀ ਕਰਵਾ ਦੇਵੋ, ਤਾਂ ਮਜਬੂਰੀ ਬਸ ਉਹਨਾਂ ਨੂੰ ਹਾਂ ਕਰਨੀ ਪਈ। ਸ਼ਾਇਦ ਉਹ ਇਸ ਕਰਕੇ ਵੀ ਮੰਨ ਗਏ ਸੀ ਕਿ ਜੇ ਡੀਜੇ ਗਰੁੱਪ ਦਾ ਮਾਲਕ ਮੇਰਾ ਵੀਰ ਲੱਗਦਾ ਸੀ। ਪਹਿਲਾਂ ਤਾਂ ਕੁਝ ਦਿਨ ਕੁੜੀਆਂ ਮੁੰਡਿਆਂ ਨਾਲ ਨੱਚਣਾ ਸਿੱਖਣਾ ਪਿਆ। ਫਿਰ ਜਿਸ ਦਿਨ ਪਹਿਲੀ ਵਾਰ ਨੱਚਣ ਜਾਣਾ ਸੀ ਤਾਂ ਪਾਲੇ ਨੇ ਮੇਰੇ ਕੋਲ ਆ ਕੇ ਕਿਹਾ, ਦੇਖ ਪੰਮੀ, ਇਹ ਨਾ ਹੋਰ ਹੀ ਦੁਨੀਆ ਹੈ। ਇੱਥੇ ਲੋਕ ਮੁਫਤ ਵਿੱਚ ਨਜ਼ਾਰੇ ਲੈਣ ਆਉਂਦੇ ਨੇ, ਮਾੜਾ ਮੋਟਾ ਧੱਕਾ ਬਰਦਾਸ਼ਤ ਕਰਨਾ ਪੈਂਦਾ। ਗੁੱਸਾ ਕਰਕੇ ਕਿਸੇ ਦਾ ਸਾਧ ਵਾਲਾ ਹਾਲ ਨਾ ਕਰ ਦੇਵੀਂ। ਸ਼ਿੰਦੀਏ, ਮੈਂ ਨਾ ਆਪਣੇ ਆਪ ਨੂੰ ਬਹੁਤ ਸੰਭਾਲ ਕੇ ਰੱਖਿਆ ਹੋਇਆ ਸੀ। ਮਜ਼ਾਲ ਕਿ ਕਿਸੇ ਦੀ ਕਦੇ ਕੋਈ ਨੇੜੇ ਵੀ ਫਟਕਣ ਦਿੱਤਾ ਹੋਵੇ। ਬਹੁਤਾ ਮਾਣ ਸੀ ਆਪਣੀ ਜਵਾਨੀ 'ਤੇ। ਜਦੋਂ ਮੈਂ ਪਹਿਲੀ ਵਾਰ ਸਟੇਜ 'ਤੇ ਨੱਚੀ ਤਾਂ ਮੂਹਰੇ ਮੰਜਿਆਂ ਦੇ ਘਟੀਆ ਘਟੀਆ ਇਸ਼ਾਰੇ ਦੇਖ ਕੇ ਮੇਰਾ ਤਾਂ ਮਰਨ ਹੋ ਗਿਆ। ਮਸਾਂ ਇੱਕ ਗੀਤ ਪੂਰਾ ਕੀਤਾ ਤੇ ਸਟੇਜ ਤੋਂ ਹੇਠਾਂ ਆ ਕੇ ਰੱਜ ਕੇ ਰੋਈ। ਬਹੁਤ ਕੋਸਿਆ ਸੀ ਮੈਂ ਰੱਬ ਨੂੰ, ਕਿਸਮਤ ਨੂੰ। ਮੈਨੂੰ ਉਸ ਦਿਨ ਇਸ ਤਰ੍ਹਾਂ ਲੱਗਿਆ ਜਿਵੇਂ ਮੇਰਾ ਗਰੂਰ ਟੁੱਟ ਗਿਆ ਹੋਵੇ। ਫਿਰ ਤਾਂ ਆਦਤ ਪੈ ਗਈ ਹੌਲੀ-ਹੌਲੀ, ਬਹੁਤ ਕੁਝ ਬਰਦਾਸ਼ਤ ਕਰਨਾ ਸਿੱਖ ਲਿਆ ਸੀ। ਬੰਦੇ ਦਾ ਵਕਤ ਆਪੇ ਸਿਖਾ ਦਿੰਦਾ ਬੰਦੇ ਨੂੰ। ਜਦੋਂ ਕਿਤੇ ਮੈਨੂੰ ਚੰਨੋ ਯਾਦ ਆ ਜਾਣੀ, ਮੈਨੂੰ ਬੈਠੀ ਨੂੰ ਪਸੀਨਾ ਆ ਜਾਣਾ, ਫਿਰ ਉਸਨੂੰ ਫੋਨ ਕਰਕੇ ਆਉਣਾ। ਮਾੜਾ ਮੋਟਾ ਚੋਰੀ ਕੰਮ ਮਿਲ ਗਿਆ ਸੀ ਚੰਨੋ ਨੂੰ, ਕਿਸੇ ਰੈਸਟੋਰੈਂਟ ਵਿੱਚ ਭਾਂਡੇ ਧੋਂਦੀ ਸੀ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।